ਕਹਿ ਸਕਦਾ, ਮੇਰੇ ਸਾਡੀ ਤਾਂ ਸ਼ਰਧਾ, ਅਸੀਂ ਤਾਂ ਅਕਸਰ ਆਉਂਦੇ ਰਹਿੰਦੇ ਸਾਰੀ ਟੀਮ, ਬਸ ਉਵੇਂ ਹੀ ਮੱਥਾ ਟੇਕਣ ਆਏ ਆ। ਮੈਂ ਅਕਸਰ ਹੀ ਆਉਂਦਾ ਰਹਿੰਦਾ, ਗੁਰੂ ਦਾ ਘਰ ਹੈ, ਬੜੀ ਸ਼ਰਧਾ ਹੈ ਇਹਦਾ, ਮਹਿਸੂਸ ਤਾਂ ਕਰਮਾਂ ਵਾਲੇ ਆ ਇੱਥੇ ਮੱਥਾ ਟੇਕਣ ਆਏ। ਤੇ ਜਿਹੋ ਜਿਹੇ ਕੰਮ ਕਰਨਗੇ ਭੁਗਤਣੇ ਪੈਣਗੇ। ਜੇ ਤੁਸੀਂ ਇਮਾਨਦਾਰ ਆਓ ਤੇ ਇਮਾਨਦਾਰ ਬਣ ਕੇ ਰਹਿਣਾ ਪਊਗਾ। ਔਰ ਮੈਂ ਸਮਝਦਾ ਕਿ ਇਸ ਕਿਸਾਨੀ ਅੰਦੋਲਨ ਦੇ ਨਾਲ ਸਾਰਾ ਪੰਜਾਬ ਜੁੜਿਆ ਹੋਇਆ ਹੈ ਔਰ ਕਿਸਾਨਾਂ ਨੂੰ ਉਹਨਾਂ ਦਾ ਹੱਕ ਮਿਲਣਾ ਚਾਹੀਦਾ।
ਨਾ ਜਾਓ ਅੱਗੇ।
ਹਾਂਜੀ ਸਰ, ਅੱਜ ਯਾਰ ਇੱਕ ਮਿੰਟ ਯਾਰ, ਕੀ ਕਰੀ ਜਾਂਦੇ ਜੇ ਆਪਣਾ?
ਥੱਲੇ ਕਰੋ ਆਈਡੀਆਂ ਆਈਡੀਆਂ ਥੱਲੇ ਕਰੋ। ਚਲੋ ਜੀ।
ਯਾਰ ਆਈਡੀ ਨਹੀਂ ਆਉਂਦੀ ਮੇਰੀ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਗੁਰੂ ਘਰ ਮੱਥਾ ਟੇਕਣ ਆਏ ਆ।
ਥੱਲੇ ਕਰੋ ਯਾਰ।
ਮੈਨੂੰ ਮੈਂ ਕੀ ਕਹਿ ਸਕਦਾ, ਮੇਰੇ ਸਾਡੀ ਤਾਂ ਸ਼ਰਧਾ, ਅਸੀਂ ਤਾਂ ਅਕਸਰ ਆਉਂਦੇ ਰਹਿੰਦੇ ਸਾਰੀ ਟੀਮ, ਬਸ ਉਵੇਂ ਹੀ ਮੱਥਾ ਟੇਕਣ ਆਏ ਆ।
ਭਾਈ, ਕੇਜਰੀਵਾਲ ਸਾਹਿਬ ਦੀ ਗ੍ਰਿਫਤਾਰੀ ਤੇ ਕਹਿਣਾ ਚਾਹੋਗੇ?
ਦੇਖੋ, ਜਿਹੜੇ ਜਿਹੋ ਜਿਹੇ ਕੰਮ ਕਰਨਗੇ ਭੁਗਤਣੇ ਪੈਣਗੇ। ਜੇ ਤੁਸੀਂ ਇਮਾਨਦਾਰ ਆਓ ਤੇ ਇਮਾਨਦਾਰ ਬਣ ਕੇ ਰਹਿਣਾ ਪਊਗਾ, ਨਹੀਂ ਤਾਂ ਜੇ ਨਹੀਂ ਗਏ ਤਾਂ ਪਬਲਿਕ ਅੱਗੇ ਉਹ ਗੱਲ ਆਊਗੀ ਆਊਗੀ, ਉਹ ਗੱਲ ਲੁਕੀ ਨਹੀਂ ਰਹਿ ਸਕਦੀ।
ਲੋਕ ਸਭਾ ਚੋਣਾਂ ਵੀ ਸਿਰ ਦੇ ਉੱਤੇ ਆ, ਵਿਵਹਾਰ ਕਿਵੇਂ ਦਾ ਦੇਖਦੇ ਹੋ ਪੰਜਾਬ ਸਰਕਾਰ ਦਾ?
ਨਹੀਂ, ਦੇਖੋ, ਕੋਰਟ ਨੂੰ ਜਦੋਂ ਕੋਰਟ ਨੇ ਦੇਖੇ ਕਿ ਐਵੀਡੈਂਸ ਪੂਰੇ ਹੈ ਤੇ ਕੋਰਟ ਨੇ ਉਸ ਤੋਂ ਬਾਅਦ ਸਮਨਿੰਗ ਲਈ ਭੇਜਿਆ ਔਰ ਸਾਰੀ ਕਾਰਵਾਈ ਸਾਰਿਆਂ ਨੂੰ ਪਤਾ ਹੈ ਕਿ ਇਹਦੇ ਵਿੱਚ ਕੌਣ ਦੋਸ਼ੀ ਹੈ, ਕੌਣ ਨਹੀਂ।
ਤੁਸੀਂ ਕਿਸਾਨੀ ਧਰਨੇ ਤੇ ਕਹਿਣਾ ਚਾਹੋਗੇ? ਕਿਸਾਨੀ ਅੰਦੋਲਨ ਬੜਾ ਸਿਰ ਤੇ ਆ, ਬੜਾ ਜ਼ੋਰਾਂ ਤੇ ਆ, ਉਹਦੇ ਬਾਰੇ ਕਹਿਣਾ ਚਾਹੋਗੇ?
ਹਾਂਜੀ ਹਾਂਜੀ, ਦੇਖੋ, ਅੰਦੋਲਨ ਕਰਨਾ ਚਾਹੀਦਾ ਬਿਲਕੁਲ, ਜਿੱਥੇ ਜਿੱਥੇ ਜ਼ਰੂਰਤ ਹੁੰਦੀ ਹੈ। ਜਦੋਂ ਪਹਿਲਾ ਅੰਦੋਲਨ ਹੋਇਆ, ਅਸੀਂ ਸਾਰਿਆਂ ਨੇ ਉਦੋਂ ਵੀ ਸਾਥ ਦਿੱਤਾ ਕਿਸਾਨ ਵੀਰਾਂ ਦੇ ਨਾਲ। ਅਸੀਂ ਵੀ ਕਿਸਾਨ ਹੈ, ਸਾਰੇ ਕਿਸਾਨ ਹੈ। ਔਰ ਮੈਂ ਸਮਝਦਾ ਕਿ ਇਸ ਕਿਸਾਨੀ ਅੰਦੋਲਨ ਦੇ ਨਾਲ ਸਾਰਾ ਪੰਜਾਬ ਜੁੜਿਆ ਹੋਇਆ ਹੈ ਔਰ ਕਿਸਾਨਾਂ ਨੂੰ ਉਹਨਾਂ ਦਾ ਹੱਕ ਮਿਲਣਾ ਚਾਹੀਦਾ, ਫਸਲਾਂ ਦਾ ਪੂਰਾ ਦਾ ਪੂਰਾ ਮੁੱਲ ਮਿਲਣਾ ਚਾਹੀਦਾ। ਅਸੀਂ ਇਸ ਦੇ ਨਾਲ ਹੈ।
ਕਿੰਨੀ ਚਿਰ ਬਾਅਦ ਦਰਬਾਰ ਸਾਹਿਬ ਨਤਮਸਤਕ ਹੋਣ ਵਾਸਤੇ ਆਏ ਹੋ ਤੇ ਕੀ ਮਹਿਸੂਸ ਕਰਦੇ ਹੋ?
ਨਹੀਂ, ਮੈਂ ਅਕਸਰ ਹੀ ਆਉਂਦਾ ਰਹਿੰਦਾ, ਗੁਰੂ ਦਾ ਘਰ ਹੈ, ਬੜੀ ਸ਼ਰਧਾ ਹੈ ਇਹਦਾ, ਮਹਿਸੂਸ ਤਾਂ ਕਰਮਾਂ ਵਾਲੇ ਆ ਇੱਥੇ ਮੱਥਾ ਟੇਕਣ ਆਏ।
ਆਪ ਨੇਤਾਵਾਂ ਦੀਆਂ ਗ੍ਰਿਫਤਾਰੀਆਂ ਨੂੰ ਕਿਸ ਤਰੀਕੇ ਦੇਖ ਰਹੇ ਹੋ? ਅ, ਦਿੱਲੀ 'ਚ ਵੀ ਹੋਈਆਂ, ਚੰਡੀਗੜ੍ਹ 'ਚ ਵੀ ਹੋਈਆਂ।
ਸਰ, ਕਿੱਦਾਂ ਦੇਖਦੇ ਜੀ?
ਨਾ ਜਾਓ ਅੱਗੇ।
ਹਾਂਜੀ ਸਰ, ਅੱਜ ਯਾਰ ਇੱਕ ਮਿੰਟ ਯਾਰ, ਕੀ ਕਰੀ ਜਾਂਦੇ ਜੇ ਆਪਣਾ?
ਥੱਲੇ ਕਰੋ ਆਈਡੀਆਂ ਆਈਡੀਆਂ ਥੱਲੇ ਕਰੋ। ਚਲੋ ਜੀ।
ਯਾਰ ਆਈਡੀ ਨਹੀਂ ਆਉਂਦੀ ਮੇਰੀ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਗੁਰੂ ਘਰ ਮੱਥਾ ਟੇਕਣ ਆਏ ਆ।
ਥੱਲੇ ਕਰੋ ਯਾਰ।
ਥੱਲੇ ਰੱਖ ਮੂੰਹ ਤੋਂ ਥੋੜੀ।
ਮੈਨੂੰ ਮੈਂ ਕੀ ਕਹਿ ਸਕਦਾ, ਮੇਰੇ ਸਾਡੀ ਤਾਂ ਸ਼ਰਧਾ, ਅਸੀਂ ਤਾਂ ਅਕਸਰ ਆਉਂਦੇ ਰਹਿੰਦੇ ਸਾਰੀ ਟੀਮ, ਬਸ ਉਵੇਂ ਹੀ ਮੱਥਾ ਟੇਕਣ ਆਏ ਆ।
ਭਾਈ, ਕੇਜਰੀਵਾਲ ਸਾਹਿਬ ਦੀ ਗ੍ਰਿਫਤਾਰੀ ਤੇ ਕਹਿਣਾ ਚਾਹੋਗੇ?
ਦੇਖੋ, ਜਿਹੜੇ ਜਿਹੋ ਜਿਹੇ ਕੰਮ ਕਰਨਗੇ ਭੁਗਤਣੇ ਪੈਣਗੇ। ਜੇ ਤੁਸੀਂ ਇਮਾਨਦਾਰ ਆਓ ਤੇ ਇਮਾਨਦਾਰ ਬਣ ਕੇ ਰਹਿਣਾ ਪਊਗਾ, ਨਹੀਂ ਤਾਂ ਜੇ ਨਹੀਂ ਗਏ ਤਾਂ ਪਬਲਿਕ ਅੱਗੇ ਉਹ ਗੱਲ ਆਊਗੀ ਆਊਗੀ, ਉਹ ਗੱਲ ਲੁਕੀ ਨਹੀਂ ਰਹਿ ਸਕਦੀ।
ਲੋਕ ਸਭਾ ਚੋਣਾਂ ਵੀ ਸਿਰ ਦੇ ਉੱਤੇ ਆ, ਵਿਵਹਾਰ ਕਿਵੇਂ ਦਾ ਦੇਖਦੇ ਹੋ ਪੰਜਾਬ ਸਰਕਾਰ ਦਾ?
ਨਹੀਂ, ਦੇਖੋ, ਕੋਰਟ ਨੂੰ ਜਦੋਂ ਕੋਰਟ ਨੇ ਦੇਖੇ ਕਿ ਐਵੀਡੈਂਸ ਪੂਰੇ ਹੈ ਤੇ ਕੋਰਟ ਨੇ ਉਸ ਤੋਂ ਬਾਅਦ ਸਮਨਿੰਗ ਲਈ ਭੇਜਿਆ ਔਰ ਸਾਰੀ ਕਾਰਵਾਈ ਸਾਰਿਆਂ ਨੂੰ ਪਤਾ ਹੈ ਕਿ ਇਹਦੇ ਵਿੱਚ ਕੌਣ ਦੋਸ਼ੀ ਹੈ, ਕੌਣ ਨਹੀਂ।
ਤੁਸੀਂ ਕਿਸਾਨੀ ਧਰਨਿਆਂ ਤੇ ਕਹਿਣਾ ਚਾਹੋਗੇ? ਕਿਸਾਨੀ ਅੰਦੋਲਨ ਬੜਾ ਸਿਰ ਤੇ ਆ, ਬੜਾ ਜ਼ੋਰਾਂ ਤੇ ਆ, ਉਹਦੇ ਬਾਰੇ ਕਹਿਣਾ ਚਾਹੋਗੇ?
ਹਾਂਜੀ। ਹਾਂਜੀ, ਦੇਖੋ, ਅ, ਅੰਦੋਲਨ ਕਰਨਾ ਚਾਹੀਦਾ ਬਿਲਕੁਲ, ਜਿੱਥੇ ਜਿੱਥੇ ਜ਼ਰੂਰਤ ਹੁੰਦੀ ਹੈ। ਜਦੋਂ ਪਹਿਲਾ ਅੰਦੋਲਨ ਹੋਇਆ, ਅਸੀਂ ਸਾਰਿਆਂ ਨੇ ਉਦੋਂ ਵੀ ਸਾਥ ਦਿੱਤਾ ਕਿਸਾਨ ਵੀਰਾਂ ਦੇ ਨਾਲ। ਅਸੀਂ ਵੀ ਕਿਸਾਨ ਹੈ, ਸਾਰੇ ਕਿਸਾਨ ਹੈ, ਔਰ ਮੈਂ ਸਮਝਦਾ ਕਿ ਇਸ ਕਿਸਾਨੀ ਅੰ- ਅੰਦੋਲਨ ਦੇ ਨਾਲ ਸਾਰਾ ਪੰਜਾਬ ਜੁੜਿਆ ਹੋਇਆ ਹੈ ਔਰ ਕਿਸਾਨਾਂ ਨੂੰ ਉਹਨਾਂ ਦਾ ਹੱਕ ਮਿਲਣਾ ਚਾਹੀਦਾ, ਫਸਲਾਂ ਦਾ ਪੂਰਾ ਦਾ ਪੂਰਾ ਮੁੱਲ ਮਿਲਣਾ ਚਾਹੀਦਾ। ਅਸੀਂ ਇਸ ਦੇ ਨਾਲ ਹੈ।
ਕਿੰਨੇ ਚਿਰ ਬਾਅਦ ਦਰਬਾਰ ਸਾਹਿਬ ਨਤਮਸਤਕ ਹੋਣ ਵਾਸਤੇ ਆਏ ਹੋ ਤੇ ਕੀ ਮਹਿਸੂਸ ਕਰਦੇ ਹੋ?
ਨਹੀਂ, ਮੈਂ ਅਕਸਰ ਹੀ ਆਉਂਦਾ ਰਹਿੰਦਾ। ਗੁਰੂ ਦਾ ਘਰ ਹੈ, ਬੜੀ ਸ਼ਰਧਾ ਹੈ ਇਹਦਾ, ਅ, ਮ- ਮਹਿਸੂਸ ਤਾਂ ਅ, ਕਰਮਾਂ ਵਾਲੇ ਆ ਇੱਥੇ ਮੱਥਾ ਟੇਕਣਾ।
ਆਪ ਨੇਤਾਵਾਂ ਦੀਆਂ ਗ੍ਰਿਫਤਾਰੀਆਂ ਨੂੰ ਕਿਸ ਤਰੀਕੇ ਦੇਖ ਰਹੇ ਹੋ? ਅ, ਦਿੱਲੀ 'ਚ ਵੀ ਹੋਈਆਂ, ਚੰਡੀਗੜ੍ਹ 'ਚ ਵੀ ਹੋਈਆਂ।
ਸਰ, ਕਿੱਦਾਂ ਦੇਖਦੇ ਜੀ?